ਇਹ ਸ਼ੁਭਕਰਨਜੀਤ ਸਿੰਘ ਦਾ ਜੀ ਜਿਹੜਾ ਸ਼ਹੀਦ ਹੋਇਆ, ਉਹ ਵੇਖੋ ਤੁਸੀਂ 21-22 ਸਾਲਾਂ ਦਾ ਨੌਜਵਾਨ ਜਿਹਦੀ ਪੁੜਪੜੀ 'ਚ ਗੋਲੀ ਮਾਰ ਕੇ ਸ਼ਹੀਦ ਕਰਤਾ ਹਰਿਆਣੇ ਸਰਕਾਰ ਦੀ police ਨੇ।
ਚੌਂਕ ਦੇ ਵਿੱਚ ਜਿਹੜਾ ਕੈਂਡਲ ਮਾਰਚ ਵਾ, ਉਹ ਇੱਕ ਕਿਸਾਨਾਂ ਦੇ ਹੱਕ ਦੇ ਵਿੱਚ ਇਕੱਠੇ ਹੋ ਕੇ ਕੱਢਿਆ ਵਾ।
ਗੌਰਮੈਂਟਾਂ ਸਾਡੇ ਉੱਤੇ ਧੱਕਾ ਕਰਦੀਆਂ ਆਈਆਂ ਨੇ ਤੇ ਕਰਦੀਆਂ ਰਹਿਣਗੀਆਂ। ਪਹਿਲੀ ਗੱਲ ਇਹ ਹੈ ਵੀ ਮੋਦੀ ਨੂੰ ਵੋਟ ਨਾ ਪਾਇਓ। ਜੇ ਮੋਦੀ ਨੂੰ ਵੋਟ ਪਾਓਗੇ ਤੇ ਸਦਾ ਵਾਸਤੇ ਖਤਮ ਹੋ ਜਾਓਗੇ। ਸਾਡੀ ਸਰਕਾਰ ਨੂੰ ਸਾਡਾ ਸਾਥ ਦੇਣਾ ਚਾਹੀਦਾ। ਜੇ ਸਾਡੀ ਸਰਕਾਰ ਸਾਡਾ ਸਾਥ ਦੇਗੀ ਤੇ ਆਉਣ ਵਾਲੇ ਸਮੇਂ 'ਚ ਵੋਟਾਂ ਲਏਗੀ। ਜਿਹੜੀ ਸਰਕਾਰ ਸਾਡੇ ਨਾਲ ਮਾੜਾ ਚੱਲੇਗੀ, ਉਹਨੂੰ ਵੋਟ ਨਹੀਂ ਅਸੀਂ ਪਾਉਣੀ, ਭਾਵੇਂ ਕੋਈ ਵੀ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਕਿਸਾਨ ਯੂਨੀਅਨ ਦੇ ਨਾਲ ਹਾਂ, ਸਾਰੇ ਅਸੀਂ ਕਿਸਾਨਾਂ ਦਾ ਸਾਥ ਦੇਵਾਂਗੇ। ਅਸੀਂ ਵੀ ਸਾਰੇ ਕਿਸਾਨ ਹਾਂ। ਗੌਰਮੈਂਟਾਂ ਸਾਡੇ ਉੱਤੇ ਧੱਕਾ ਕਰਦੀਆਂ ਆਈਆਂ ਨੇ ਤੇ ਕਰਦੀਆਂ ਰਹਿਣਗੀਆਂ। ਇੱਕ ਕਿਸਾਨ ਹੈ, ਜਦੋਂ ਫਸਲ ਆਪਣੀ ਲੈ ਕੇ ਜਾਂਦਾ ਤੇ ਉਹ ਕਿਸੇ ਦੇ ਮੂੰਹ ਵੱਲ ਵੇਂਹਦਾ ਕਿ ਇਹਦਾ ਰੇਟ ਲਾ, ਇਹਦਾ ਕੀ ਰੇਟ ਏ। ਅਸੀਂ ਦੂਜਿਆਂ ਦੇ ਮੂੰਹ ਚੁੱਕ ਵੇਂਹਦੇ ਰਹਿੰਦੇ ਵੀ ਕਦੋਂ ਇਹਦਾ ਰੇਟ ਲੱਗੇਗਾ ਤੇ ਕਦੋਂ ਅਸੀਂ ਘਰ ਨੂੰ ਜਾਵਾਂਗੇ। ਇੱਕ ਸਬਜ਼ੀ ਵੀ ਲਾਉਂਦਾ ਮੇਰਾ ਵੀਰ ਤੇ ਉਹ ਵੀ ਆਪਣਾ ਰੇਟ ਦੱਸਦਾ ਹੈ ਕਿ ਆਹ ਰੇਟ ਹੈ ਇਹਦਾ, ਜੇ ਤੁਹਾਨੂੰ ਵਾਰਾ ਖਾਂਦਾ ਤਾਂ ਲਓ, ਨਹੀਂ ਵਾਰਾ ਖਾਂਦਾ ਤਾਂ ਜਾਓ। ਤੇ ਇੱਕ ਕਿਸਾਨ ਹੈ, ਉਹ ਮੰਡੀ 'ਚ ਸੁੱਟ ਕੇ ਫਸਲ ਆਪਣੇ ਘਰੋਂ ਖੜਦਾ ਤੇ ਜਦੋਂ ਘਰੋਂ ਫਸਲ ਸੁੱਟ ਕੇ ਆਉਂਦਾ ਤਾਂ ਘਰ ਦੇ ਆਣ ਕੇ ਪੁੱਛਦੇ ਨੇ ਵੀ ਕੀ ਕਰਕੇ ਆਏ ਹੋ। ਉਹ ਇਹ ਨਹੀਂ ਆਂਦਾ ਮੈਂ ਫਸਲ ਵੇਚ ਕੇ ਆਇਆ, ਉਹ ਆਂਹਦਾ ਮੈਂ ਫਸਲ ਸੁੱਟ ਆਇਆ। ਸੁੱਟਣ ਵਾਲੀ ਗੱਲ ਹੋ ਜਾਂਦੀ ਜਦੋਂ ਸਾਨੂੰ ਸਾਡਾ ਪੂਰਾ ਰੇਟ ਹੀ ਨਹੀਂ ਮਿਲਦਾ ਹੈਗਾ। ਅਸੀਂ ਕਿਸਾਨਾਂ, ਸਾਰੇ ਕਿਸਾਨ ਆਪਣੇ ਜਿੰਨੇ ਵੀਰ ਨੇ, ਸਾਰੇ ਅਸੀਂ ਇਹੋ ਸਰਕਾਰ ਅੱਗੇ ਬੇਨਤੀ ਕਰਨੇ ਆ। ਪਹਿਲੀ ਗੱਲ ਇਹ ਹੈ ਵੀ ਮੋਦੀ ਨੂੰ ਵੋਟ ਨਾ ਪਾਇਓ। ਜੇ ਮੋਦੀ ਨੂੰ ਵੋਟ ਪਾਓਗੇ ਤੇ ਸਦਾ ਵਾਸਤੇ ਖਤਮ ਹੋ ਜਾਓਗੇ। ਸਰਕਾਰਾਂ ਤਾਂ ਦੂਜੀਆਂ ਵੀ ਠੀਕ ਨਹੀਂ ਹੈਗੀਆਂ, ਪਰ ਮੋਦੀ ਸਾਰਿਆਂ ਦਾ ਸਿਰਾ। ਮੋਦੀ ਨੂੰ ਵੋਟ ਨਾ ਪਾਇਓ, ਹੱਥ ਜੋੜ ਕੇ ਬੇਨਤੀ ਆ। ਜਿਹੜਾ ਮੋਦੀ ਦਾ ਸਾਥ ਦਿੰਦਾ, ਮੈਂ ਤਾਂ ਉਹਦਾ ਅਦਰਵਾਹ ਕਰਨਾ ਚਾਹੀਦਾ, ਉਹਨੂੰ ਛੱਡਣਾ ਚਾਹੀਦਾ, ਉਹਨੂੰ ਪਤਾ ਲੱਗੇ ਕਿ ਮੋਦੀ ਪੰਜਾਬ ਵਾਸਤੇ ਸਹੀ ਨਹੀਂ ਹੈਗਾ। ਬਾਕੀ ਜਿੰਨੀਆਂ ਪਾਰਟੀਆਂ, ਆਮ ਆਦਮੀ ਪਾਰਟੀ ਅੱਗੇ ਬੇਨਤੀ ਆ ਹੱਥ ਜੋੜ ਕੇ ਕਿਸਾਨਾਂ ਵੱਲੋਂ ਕਿ ਭਾਈ ਜਿਨ੍ਹਾਂ ਉੱਤੇ ਜ਼ੁਲਮ ਹੋ ਰਹੇ ਨੇ ਉਹਨਾਂ ਦਾ ਸਾਥ ਦਿਓ। ਦੂਜੇ ਸੂਬੇ ਦੇ ਲੋਕ, ਹਰਿਆਣੇ ਦੇ ਲੋਕ ਆਣ ਕੇ ਪੰਜਾਬ 'ਚ ਪੰਜਾਬੀਆਂ ਨੂੰ ਕੁੱਟਣ ਡਏ ਨੇ ਤੇ ਸਾਡੀ ਸਰਕਾਰ ਕੀ ਕਰਨ ਡਈ ਹੈ? ਸਾਡੀ ਸਰਕਾਰ ਨੂੰ ਸਾਡਾ ਸਾਥ ਦੇਣਾ ਚਾਹੀਦਾ। ਜੇ ਸਾਡੀ ਸਰਕਾਰ ਸਾਡਾ ਸਾਥ ਦੇਗੀ ਤੇ ਆਉਣ ਵਾਲੇ ਸਮੇਂ 'ਚ ਵੋਟਾਂ ਲਏਗੀ। ਜਿਹੜੀ ਸਰਕਾਰ ਸਾਡੇ ਨਾਲ ਮਾੜਾ ਚੱਲੇਗੀ, ਉਹਨੂੰ ਵੋਟ ਨਹੀਂ ਅਸੀਂ ਪਾਉਣੀ, ਭਾਵੇਂ ਕੋਈ ਵੀ ਹੋਏ। ਅਸੀਂ ਚਾਹੁੰਦੇ ਹਾਂ ਕਿਸਾਨਾਂ ਦਾ ਸਾਥ ਦਿਓ। ਜੇ ਕਿਸਾਨ ਮਰ ਗਿਆ ਤਾਂ ਸਾਰੀ ਦੁਨੀਆ ਖਤਮ ਹੋ ਜਾਏਗੀ। ਲੋਕ ਪੀਜ਼ਾ ਖਾਂਦੇ ਨੇ, ਜੋ ਵੀ ਖਾਂਦੇ, ਉਹ ਕਿਸਾਨ ਦੇ ਪੈਲੀ 'ਚ ਆਉਂਦਾ ਬਣ ਕੇ। ਕਿਸਾਨਾਂ ਦਾ ਸਾਥ ਦਿਓਗੇ ਤੇ ਸਾਰੀ ਦੁਨੀਆ ਜਿੰਦਾ ਰਹੇਗੀ। ਇਸ ਕਰਕੇ ਅਸੀਂ ਹੱਥ ਜੋੜ ਕੇ ਬੇਨਤੀ ਕਰਨੇ ਹਾਂ ਹਜੇ ਤੇ ਵੀ ਸਾਡਾ ਫਸਲਾਂ ਦਾ ਮੁੱਲ ਮਿਲਣਾ ਚਾਹੀਦਾ। ਬਾਕੀ ਸਾਰੇ ਮੇਰੇ ਸੱਜਣ ਵੀਰ ਭਰਾ ਲਾਗੇ ਚਾਗੇ ਪਿੰਡਾਂ ਤੋਂ ਆਏ ਨੇ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ। ਚੀਮਾ ਸਾਹਿਬ ਦਾ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਗੇ ਲਾ ਕੇ ਸਾਰਾ ਕੁਝ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਇਹ ਸ਼ੁਭਕਰਨਜੀਤ ਸਿੰਘ ਦਾ ਜੀ, ਜਿਹੜਾ ਸ਼ਹੀਦ ਹੋਇਆ, ਉਹ ਵੇਖੋ ਤੁਸੀਂ 21 22 ਸਾਲਾਂ ਦਾ ਨੌਜਵਾਨ ਜਿਹਦੀ ਪੁੜਪੜੀ 'ਚ ਗੋਲੀ ਮਾਰ ਕੇ ਸ਼ਹੀਦ ਕਰਤਾ ਹਰਿਆਣੇ ਸਰਕਾਰ ਦੀ ਪੁਲਿਸ ਨੇ, ਤੇ ਪੰਜਾਬ ਦਾ ਮੁੰਡਾ ਹੋਏ ਤੇ ਹਜੇ ਅਸੀਂ ਹੈ ਪੰਜਾਬ ਦੇ ਵਿੱਚ, ਹਜੇ ਹਰਿਆਣੇ ਨਹੀਂ ਵੜੇ। ਪਰ ਜੇ ਇਦਾਂ ਜ਼ੁਲਮ ਕਰਨਗੇ ਤੇ ਇਹ ਮਰਦੇ ਆਏ ਨੇ, ਇੱਕ ਮਰੇਗਾ ਤੇ ਲੱਖਾਂ ਪੈਦਾ ਹੋਣਗੇ। ਇਹ ਨਹੀਂ ਹੈਗਾ ਕਿ ਇੱਕ ਮਰ ਗਿਆ ਬਾਕੀ ਘਰਾਂ ਨੂੰ ਭੱਜਣ। ਕਿਤੇ ਜਾ ਕੇ ਬਾਰਡਰਾਂ ਤੇ ਵੇਖੋ ਕੀ ਬਣ ਰਿਹਾ, ਸ਼ੰਭੂ ਬਾਰਡਰ ਤੇ ਜਾ ਕੇ ਵੇਖੋ ਕੀ ਬਣ ਰਿਹਾ, ਕਿੰਨੀ ਲੋਕ ਨੇ ਉੱਥੇ। ਲੋਕ ਇੱਕ ਪਰਿਵਾਰ ਸੀ, ਮੈਂ ਉਹਨਾਂ ਦੀ ਗੱਲ ਕਰਨਾ ਚਾਹੁੰਦਾ, ਉਹ ਸਾਰੇ ਅਮਰੀਕਾ ਨੇ ਆਪ, ਉਹਨਾਂ ਦੀਆਂ ਜਨਾਨੀਆਂ, ਉਹਨਾਂ ਦੀਆਂ ਭੈਣਾਂ, ਉਹਨਾਂ ਦੇ ਬੱਚੇ ਉੱਥੇ ਲੰਗਰ ਲੈ ਕੇ ਗਏ ਨੇ। ਇੰਨਾ ਉਤਸ਼ਾਹ ਇਹ ਸਿੱਖਾਂ 'ਚ। ਜੋ ਜ਼ੁਲਮ ਕਰੇਗਾ ਉਹ ਕਦੀ ਨਹੀਂ ਸੋਚੇ ਕਿ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਰਾਜਾ ਬਣਾਂਗਾ। ਜਿਹੜਾ ਜ਼ੁਲਮ ਕਰੇਗਾ ਉਹਨੂੰ ਪੰਜਾਬ ਦੇ ਲੋਕ ਜਿਹੜੇ ਨੇ ਪੋਚ ਕੇ ਰੱਖ ਦਿੰਦੇ ਨੇ। ਅਸੀਂ ਆਨੇ ਆ ਵੀ ਨਿਰਾ ਪੈਸੇ ਦੀ ਨਹੀਂ ਲੋੜ ਉਸ ਮੁੰਡੇ ਨੂੰ ਵੀ ਉਸਦੇ ਘਰ ਪੈਸੇ ਚਾਹੀਦੇ ਨੇ, ਉਸ ਨੂੰ ਨੌਕਰੀ ਚਾਹੀਦੀ ਹੈ। ਅਸੀਂ ਕਹਿੰਦੇ ਹਾਂ ਉਸ ਬੰਦੇ ਉੱਤੇ FIR ਹੋਣੀ ਚਾਹੀਦੀ ਹੈ, ਖੱਟਰ ਉੱਤੇ ਹੋਣੀ ਚਾਹੀਦੀ ਹੈ, CM ਤੇ ਹੋਣੀ ਚਾਹੀਦੀ ਹੈ, DGP ਤੇ ਹੋਣੀ ਚਾਹੀਦੀ ਹੈ। ਕਿਉਂ ਗੋਲੀ ਮਾਰੀ ਉਸ ਨੌਜਵਾਨ ਦੇ? ਕੀ ਕੀਤਾ ਉਹਨੇ? ਉਹਦਾ ਜ਼ੁਲਮ ਇਹੀ ਹੈ ਕਿ ਉਹ ਕਿਸਾਨ ਦੇ ਧਰਨੇ 'ਚ ਗਿਆ। ਕੱਲਾ ਕੱਲਾ ਉਹ ਪਰਿਵਾਰ ਸਾਰਾ, ਕੱਲਾ ਕੱਲਾ ਪੁੱਤ ਸੀ ਉਸ ਪਰਿਵਾਰ ਦਾ, ਜਿਹੜਾ ਘਰ ਦਾ ਅੱਗੋਂ ਬੀਨਾਸ ਹੋ ਗਿਆ। ਅਸੀਂ ਸਾਰੇ ਉਹਦੇ ਨਾਲ ਆ, ਉਸ ਪਰਿਵਾਰ ਦੇ ਨਾਲ ਆ, ਪਰ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ, ਪਰ ਇਨਸਾਫ ਮਿਲਦਾ ਨਹੀਂ ਹੈਗਾ। ਇਹ ਸਰਕਾਰਾਂ ਲਾਰੇ ਲਾਉਂਦੀਆਂ, ਇਨਸਾਫ ਕਦੀ ਨਹੀਂ ਅੱਜ ਤੱਕ ਮਿਲਿਆ। ਇਸ ਕਰਕੇ ਅਸੀਂ ਜਿੰਨੇ ਵੀ ਕਿਸਾਨ ਆ, ਮਜ਼ਦੂਰ ਆ, ਸਾਰੇ ਇੱਕ ਆ। ਇਹ ਮਤ ਸੋਚੋ ਕਿ ਮਜ਼ਦੂਰ ਵੱਖਰਾ, ਕਿਸਾਨ ਵੱਖਰਾ, ਸਾਰੇ ਇੱਕ ਆ ਤੇ ਸਾਰੇ ਨਾਲ ਆ। ਜੇ ਸਾਨੂੰ ਸ਼ਹੀਦੀਆਂ ਦੇਣੀਆਂ ਪਈਆਂ ਤੇ ਅਸੀਂ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਸਾਥੀ ਵਿੱਚ ਆਉਣ।
ਆਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਇਲਾਕੇ ਦੀਆਂ ਬਟਾਲੇ ਦੇ ਨਜ਼ਦੀਕ ਪਿੰਡ ਜਿਹੜੇ ਨੇ, ਉੱਥੋਂ ਦੇ ਮੋਹਤਬਰ ਵਿਅਕਤੀਆਂ ਨੇ ਬਾਈਪਾਸ ਚੌਂਕ ਬਟਾਲਾ ਵਿਖੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਭਾਵੇਂ ਕਿਸੇ ਵੀ ਪਾਰਟੀ ਨਾਲ ਕੋਈ ਸੰਬੰਧ ਰੱਖਦਾ ਵਾ, ਉਹਨਾਂ ਨੇ ਕਿਸਾਨਾਂ ਦੇ ਨਾਲ ਖਲੋਣ ਦਾ ਸਮਰਥਨ ਦਿੱਤਾ ਵਾ। ਉਹਦੇ ਵਿੱਚ ਭਾਵੇਂ ਕਿਸਾਨ ਜਥੇਬੰਦੀਆਂ ਨੇ, ਭਾਵੇਂ ਅਕਾਲੀ ਦਲ ਦੇ ਕੋਈ ਬੰਦੇ ਨੇ, ਭਾਵੇਂ ਕਾਂਗਰਸ ਦੇ ਬੰਦੇ ਨੇ, ਭਾਵੇਂ ਆਮ ਆਦਮੀ ਪਾਰਟੀ ਦੇ ਬੰਦੇ ਨੇ, ਪਰ ਇਸ ਚੌਂਕ ਦੇ ਵਿੱਚ ਜਿਹੜਾ ਕੈਂਡਲ ਮਾਰਚ ਵਾ, ਉਹ ਇੱਕ ਕਿਸਾਨਾਂ ਦੇ ਹੱਕ ਦੇ ਵਿੱਚ ਇਕੱਠੇ ਹੋ ਕੇ ਕੱਢਿਆ ਵਾ। ਜਿੱਦਾਂ ਸਾਡੇ ਕਿਸਾਨ ਵੀਰ ਉੱਥੇ ਸ਼ਹੀਦੀਆਂ ਪਾ ਰਹੇ ਨੇ, ਅਸੀਂ ਉਹਨਾਂ ਨੂੰ ਯਾਦ ਕਰਦੇ ਹੋਏ ਉਹਨਾਂ ਦੇ ਇਨਸਾਫ ਵਾਸਤੇ ਹਰ ਲੜਾਈ ਲੜਨ ਨੂੰ ਤਿਆਰ ਵਾਂ। ਜਿੰਨੇ ਵੀ ਮੋਹਤਬਰ ਵਿਅਕਤੀ ਤੁਸੀਂ ਖਲੋਤੇ ਵੇਖਦੇ ਜੇ, ਇਹ ਸਾਰਿਆਂ ਨੇ ਇਹੋ ਪ੍ਰਣ ਕੀਤਾ ਵਾ, ਜਿੱਥੇ ਕਿਤੇ ਵੀ ਸਾਨੂੰ ਲੋੜ ਹੋਊਗੀ, ਆਪਾਂ ਇਲਾਕੇ ਲੋਕ ਇਕੱਠੇ ਹੋ ਕੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕਿਸਾਨਾਂ ਦੇ ਨਾਲ ਵਾਂ, ਉਸ ਪਰਿਵਾਰਾਂ ਦੇ ਨਾਲ ਵਾਂ। ਕਿਸੇ ਤਰ੍ਹਾਂ ਦੀ ਕੋਈ ਮਦਦ ਦੀ ਲੋੜ ਪਵੇ ਆਉਣ ਵਾਲੇ ਸਮੇਂ ਦੇ ਵਿੱਚ, ਅਸੀਂ ਹਰ ਸੰਘਰਸ਼ ਕਰਨ।